ਈਗਾ ਲਾ ਬੈਠਾ ਇਹਦੇ ਨੂੰ ਪਤਾ ਨਹੀਂ ਕੀ ਹੋ ਗਿਆ ਕਾਰ ਹੀ ਉਜੜ ਗਿਆ ਮੇਰਾ ਤੇ ਮੇਰੇ ਦੇ ਦੋ ਵੀਰ ਪਹਿਲਾਂ ਮੁੱਕ ਗਏ ਨੇ ਤੇ ਹੁਣ ਮੇਰੀ ਮਾਂ ਵੀ ਮੁੱਕ ਗਈ ਏ ਜਵਾਨ ਸੀ ਤੇ ਆ ਮੇਰਾ ਹੁਣ ਚੌਥੀ ਮੌਤ ਹੋ ਗਈ ਚੌਥਾ ਮੇਰਾ ਮੁੰਡਾ ਵੀ ਮੁੱਕ ਗਿਆ ਏ ਪਤਾ ਸੀ ਮੁੰਡਾ ਨਸ਼ਾ ਕਰਦਾ ਨਸ਼ਾ ਕਰੇ ਤਾ ਡਾਕਟਰਾਂ ਕੋਲੋਂ ਲੈਂਦੇ ਉਹ ਕਿਹੜਾ ਮੰਨਦੇ ਰਹਿ ਗਈ ਨਹੀਂਗੇ ਮੰਨਦੇ ਨਹੀਂਗੇ ਤਾਂ ਠੀਕਾ ਕੰਦ ਲਾਇਆ ਜੀ ਪਤਾ ਨਹੀਂ ਹੁਣ ਉਥੋਂ ਮੱਲਾ ਵਾਲਿਓ ਲਿਆ ਕੋਈ ਟੀਕਾ ਕਿਥੋਂ ਲਿਆ ਕਿਥੋਂ ਨਹੀਂ ਲਿਆ ਇਹ ਡਿੱਗਾ ਚੁੱਕ ਕੇ ਲਿਆਏ ਆ ਹਾਂਜੀ ਨਸ਼ਾ ਬੰਦ ਹੋਣਾ ਚਾਹੀਦਾ ਨਸ਼ਾ ਬੰਦ ਹੋ ਗਏ ਮੇਰਾ ਦੋ ਭਰਾ ਪਹਿਲਾਂ ਮਰ ਗਿਆ ਜਵਾਨ ਨਸ਼ੇ ਵਿੱਚ ਹੀ ਤੇ ਕਿ ਮੇਰੀ ਮਾਂ ਮੂਲੀ ਦੇ ਇੱਕ ਮੇਰਾ ਮੁੰਡਾ ਚਾਰ ਮੌਤਾਂ ਹੋ ਗਈਆਂ ਸਾਡੇ ਘਰ ਵਿੱਚ ਕਾਲ ਚੜ ਗਿਆ ਕਾਲ ਚੜ ਗਿਆ ਜੋ ਚਾਰ ਮੌਤਾਂ ਹੋ ਗਈਆਂ ਦੋ ਭਰਾ ਮੁੱਕੇ ਨੇ ਉਹ ਵੀ ਨਸ਼ੇ ਵਿੱਚ ਤੇਰਾ ਮੇਰਾ ਪੁੱਤ ਮੁੱਕ ਗਿਆ ਇਹ ਵੀ ਨਸ਼ੇ ਵਿੱਚ ਮੈਨੂੰ ਸ਼ੂਗਰ ਮੱਠੀਂ ਨਹੀਂ ਰਹਿੰਦਾ ਇਹ ਨਾ ਕਿਸੇ ਮੁੰਡੇ ਦਾ ਇਹਦਾ ਨਾ ਰਾਣਾ ਉਹ ਡਾਕੀ ਨਾਮ ਮੇਰਾ ਨਾ ਛੋਟੀ ਸੋ ਪਿੰਡ ਚੜਾਈ ਫੱਤੇ ਵਾਲਾ ਸ਼ਰਿਆਂ ਵਿਕਦਾ ਨਹੀਂ ਸ਼ਰਿਆਂ ਵੀ ਵਿਕੀ ਜਾਂਦਾ ਜੀ ਕੋਈ ਨਹੀਂ ਰੋਕਦਾ ਨਸ਼ੇ ਤੋਂ ਰੁਗਣਾ ਚਾਹੀਦਾ ਨਸ਼ਾ ਰੁਗਣਾ ਚਾਹੀਦਾ ਮੁੰਡੇ ਨੌਜਵਾਨ ਮਰੀ ਜਾਂਦੇ ਆ ਜੀ ਇੱਕ ਦੂਲੇ ਵਾਲੇ ਮੁੰਡਾ ਮੁੱਕ ਗਿਆ ਇੱਕ ਪਹਿਲਾ ਫੱਤੇ ਵਾਲੇ ਮੁੱਕ ਗਿਆ ਨਸ਼ੇ ਨਾਲ ਇੱਕ ਹੋਣੇ ਮੁੱਕ ਗਿਆ ਇਹ ਵੀ ਨਸ਼ੇ ਨਾਲ ਨੌ ਨੂੰ ਦੰਦਲਾ ਪਈ ਜਾਂਦੀਆਂ ਗਈਆਂ ਨੇ ਮੇਰੀਆਂ ਛੋਟੀ ਨੂੰ ਦੰਦਲਾ ਪੈਂਦੀਆਂ ਪਈਆਂ ਦੋ ਵਾਰਾਂ ਡਾਕਟਰ ਆ ਕੇ ਦਵਾਈ ਦਵਾਏ ਦੰਦਲ ਫੇਰ ਪੈ ਜਾਂਦੀ ਕਹਿੰਦੀ ਮੈਂ ਕਿੱਥੋਂ ਖਾऊं ਕੋਈ ਹੁਣ ਤਮਾਮੀ ਫੋਟਾ ਬਦਾਉਣ ਕਮਾ ਕੇ ਕਿੱਥੋਂ ਖਾਣਾ ਬਸ ਉਹ ਹੀ ਕਮਾਉਣ ਵਾਲਾ ਸੀ ਉਹ ਹੀ ਕਮਾਉਣ ਵਾਲਾ ਸੀ ਕਰਦਾ ਸਾਰਾ ਜੁੱਜ ਗਿਆ ਉਹ ਹੀ ਕਰਦਾ ਸੀ ਉਹ ਹੀ ਕਮਾ ਕੇ ਦਿੰਦਾ ਮੈਨੂੰ ਕਦੇ 500 ਦੇ ਦਿੰਦਾ ਸੀ ਕਦੋਂ 1000 ਕਦੋਂ 2000 ਮਸ਼ੀਨ ਚ ਲਾਉਂਦਾ ਸੀ ਤਣਕਵੜ ਨਾਲੀ ਪਰ ਅੱਜ ਸਾਰਾ ਨਹੀਂ ਰਿਹਾ ਅੱਜ ਕੀ ਮੈਨੂੰ ਮਹਿਦ ਰੂਹੀ ਜਾਂਦਾ ਨੇ ਆ ਕਹਦਾ ਰੋਟੀ ਵੀ ਨਹੀਂ ਖਾਧੀ ਖਾਵਾਂਗੀ ਮੈਨੂੰ ਹੁਣ ਕੋਈ ਆਸ ਨਹੀਂ ਦੇਦੀ ਕੀ ਲੱਗ ਗਿਆ ਸੀ ਗਲਤ अच्छा ते सानो इंसाफ दवया जावे असि गरीब बंदे हां मैं शरिया विकदा हां जी पता ਸੀ ਕਿ ਕਰਦਾ ਨਾ ਕਿ ਚੋਰੀ ਲਿਆ ਸੀ ਸਾਨੂੰ ਨਹੀਂ ਪਤਾ ਸੀ ਕਿ ਦੇ ਕੋ ਲੈ ਆ ਕਿ ਦੇ ਕੋ ਨਹੀਂ ਲੈ ਆ ਕਹਿੰਦਾ ਮੈਂ ਮਸ਼ੀਨ ਤੇ ਜਾਣਾ ਮੈਂ ਕਹਾਂ ਨਾ ਜਾਓ ਨਾ ਜਾਓ ਕਹਿੰਦਾ ਮੈਂ ਜਾਣਾ ਹੀ ਜਾਣਾ ਮੈਂ ਜਾਣਾ ਹੀ ਜਾਣਾ ਮੈਂ ਦੂਲੇ ਵਾਲੇ ਛੱਡ ਕੇ ਆਈ ਬਸ ਕਹਿੰਦਾ ਤੂੰ ਜਾ ਘਰਾਂ ਨੂੰ ਮੈਂ ਆਪੇ ਚਲ ਜੂਗਾ ਹਣਾ ਬਸ ਇੱਥੋਂ ਨਹੀਂ ਵਾਪਸ ਆਇਆ ਨਹੀਂ ਤੋਂ ਦੇ ਪਰਿਵਾਰ ਨੂੰ ਨਹੀਂ ਪਤਾ ਸੀ ਉਹ ਨਹੀਂ ਅੱਛਾ ਮੈਨੂੰ ਦੱਸ ਕੇ ਕੱਲਾ ਗਿਆ ਸੀਗਾ ਸਰਕਾਰ ਤਾਂ ਕਹ ਰਹੀ ਅਸੀਂ ਬੰਦ ਕਰਾ ਰਹੇ ਨੌਜਵਾਨ ਵਿਚਾਰ ਕੋਈ ਨਹੀਂ ਸਰਕਾਰ ਕਰਦੀ ਪਈਆਂ ਸ਼ਰਿਆਮ ਚਿੱਟਾ ਸ਼ਰਿਆਮ ਗੋਲੀ ਵਿਕਦੀ ਪਈਆਂ ਭਾਜੀ ਅਸੀਂ ਸਰਕਾਰ ਅਗੇ ਹੀ ਮੰਗ ਕੀਤੀ ਜਾਂਦੀ ਸਾਨੂੰ ਇਨਸਾਫ ਦਵਾਇਆ ਜਾਵੇ ਸਾਡੇ ਇੱਕ ਬੱਚਾ ਆ ਮੇਰੇ ਮਾਪੇ ਆ ਰਾਣਾ ਤੁਹਾਡਾ ਕੀ ਨਾਮ ਸੀਮਾ ਦੇਵੀ ਕਿਹੜਾ ਪਿੰਡ ਹੈ ਫੱਤੇ ਵਾਲਾ ਕਿੰਨ ਗੋੜੀਆਂ ਜੀ ਹਾਂ ਜੀ ਇੱਕੋ ਹੀ ਗੋੜੀਆਂ ਆ ਮਾਂ ਪੇ ਆ ਮੁੰਡੇ ਦੇ ਕੀ ਕੰਮ ਕਰਕੇ ਕਰਦੇ ਸੀ ਮਸ਼ੀਨਾਂ ਦੇ ਜਾਂਦੇ ਸੀਗੇ ਇੱਥੇ ਦਿਹਾੜੀ ਦਾਪਾ ਕਰਦੇ ਸੀਗੇ ਹਾਂ ਜੀ ਦਿਹਾੜੀ ਦਾਪਾ ਕਰਦੇ ਸੀਗੇ ਪਰਿਵਾਰ ਅੱਜ ਫਿਰ ਬੇਵੱਸ ਹੋ ਗਿਆ ਬੇਵੱਸ ਹੋ ਗਿਆ ਸਾਡਾ ਕਾ ਹਾਈ ਕਮਾਨ ਵਾਲਾ ਸੀਗਾ ਸਾਡੇ ਹੁਣ ਅਸੀਂ ਤਾਂ ਭੁੱਖੇ ਮਰ ਜਾਵਾਂਗੇ ਹੁਣ ਸਾਡਾ ਕੋਈ ਨਹੀਂ ਹੈਗਾ ਨਸ਼ੇ ਨੇ ਘੋਲੇ ਕਰ ਸਾਰੇ ਨਸ਼ੇ ਨੇ ਗਾਲਿਆ ਹਏ ਹਾਏ ਵੇ ਸਾਰੇ ਅਨਸਾਰ ਇਤਨਾ ਜਾਵੇ ਛੇਤੀ ਤੇ ਛੇਤੀ ਇਹ ਬੰਦ ਹੋਣਾ ਚਾਹੀਦਾ ਤਾ ਜਿਹੜੇ ਨੌਜਵਾਨ ਮਰੇ ਜਾਂਦੇ ਚਿੱਟਿਆਂ ਦੇ ਦੁਕਾਨੀ ਗੋਲੀਆਂ ਦੇ ਦੁਕਾਨ ਜਿਹੜੇ ਚੋਰੀ ਚੋਰੀ ਵਿੱਚ ਸਾਰੇ ਨੇ ਫੜਿਆ ਜਾਵੇ ਨੌਜਵਾਨ ਬਚਾਇਆ ਜਾਵੇ ਆਪਣਾ ਪੰਜਾਬ ਬਚਾਇਆ ਜਾਵੇ ਅਸੀਂ ਅੱਜ ਕੇ ਘਰ ਤੋਂ ਬੇਦਕ ਲੋਗੇ ਅੱਜ ਕੋਈ ਕਮਾਨ ਵਾਲਾ ਨਹੀਂ ਤੁਹਾਨੂੰ ਕਨੇ ਲੈ ਕੇ ਦੇਣਾ ਹੁਣ ਉਹ ਵੀ ਕਮਾਨ ਵਾਲਾ ਸੀ ਸਾਡੇ ਚ ਮੇਰਾ ਸੋਹਰਾ ਬਿਮਾਰ ਰਹਿੰਦਾ ਮੇਰੀ ਸੱਸ ਵੀ ਬਿਮਾਰ ਸ਼ੂਗਰ ਦੀ ਮਰੀਜ਼ ਆ ਘਰ ਖਾਲਾ ਕਿੱਟ ਹਾਂਜੀ ਇੱਕ ਦਾਦਾ ਸੋਹਰਾ ਉਹ ਵੀ ਮਰਜੇ ਦੇ ਪਿਆ ਇਹਦੇ ਸਿਰ ਤੇ ਘਰ ਚੱਲਦਾ ਸੀਗਾ ਸਰਕਾਰ ਨੇ ਪਤਾ ਨਹੀਂ ਕੀ ਕੀਤਾ ਵੋਟਾਂ ਲੈਣ ਲਈ ਆ ਜਾਂਦੇ ਸੀ ਨਸ਼ਾ ਬੰਦ ਹੀ ਨਹੀਂ ਕਰਵਾਇਆ ਗੋਲੀਆਂ ਵੀ ਵੇਚਦੀਆਂ ਸੀਗੀਆਂ ਚਿੱਟਾ ਵੀ ਵਿਕਦਾ ਸੀਗਾ ਕੁਝ ਨਹੀਂ ਕਰਵਾਇਆ ਹੁੰਦਾ ਤਾਂ ਬਚਿਆ ਹਾਂ ਜੇ ਬਚਿਆ ਹੁੰਦਾ ਪੰਜਾਬ ਵੱਡਾ ਪੰਜਾਬ ਰੁੜ ਗਿਆ ਨਸ਼ਿਆਂ ਨਾਲ ਹੀ ਤੁਹਾਡਾ ਸੋਹਦਾ ਸਾਈ ਵੀ ਬਚਿਆ ਨਾ ਤੁਹਾਡੇ ਵਿੱਚ ਹਾਂਜੀ ਹਏ ਪ੍ਰਣ ਕੀ ਗੱਲ ਹੋਈ ਇਹ ਨਸ਼ਾ ਕਰਦਾ ਸੀ ਚਿੱਟੇ ਵਾਲਾ ਨਸ਼ਾ ਲਾ ਬੈਠਾ ਟੀਕਾ ਲਾ ਬੈਠਾ ਗੱਲਤ ਬਸ ਜੀ ਸ਼੍ਰੀ ਆਮ ਟੀਕਾ ਲਾਈ ਜਾਂਦੇ ਨੇ। ਕਿਹੜੀ ਜਗ੍ਹਾ ਮਿਲਿਆ ਇਹ? ਦੂਲੇ ਵਾਲੇ ਤੋਂ ਜੀ। ਪਤਾ ਸੀ ਤੁਹਾਨੂੰ ਕਿੰਨਾ ਛੱਕ ਕਰਦਾ। ਸਰ ਇਹ ਚੋਰੀ ਕਰਦਾ ਸਾਨੂੰ ਨਹੀਂ ਪਤਾ ਸੀ ਵੀ ਨਸ਼ਾ ਕਰਦਾ ਕਿ ਨਹੀਂ। ਆਹ ਕੱਲ ਵੇਖਿਆ ਜੀ ਨਸ਼ੇ ਦਾ ਟੀਕਾ ਲਾ ਬੈਠਾ ਜੀ। ਚਿੱਟੇ ਦਾ ਟੀਕਾ ਲਾ ਕੇ ਖਤਮ ਹੋਇਆ ਜੀ। ਇਹ ਮਿਲਦਾ ਕਿੱਥੋਂ ਪਤਾ ਕੋਈ? ਐਨਾ ਨਹੀਂ ਪਤਾ ਜੀ ਸਾਡੇ ਪੰਜਾਬ ਦੇ ਵਿੱਚ ਵਿਕੀ ਜਾਂਦਾ ਸ਼੍ਰੀ ਆਮ ਲੋਕੀ ਵਿੱਚ ਹੀ ਜਾਂਦੇ ਆ ਜੀ। ਕਿਹੜਾ ਸ਼ਹਿਰ ਕਿਹੜਾ ਹੈ? ਪੱਤੇ ਵਾਲਾ ਪਿੰਡ ਆ ਸਾਡਾ ਮੱਲਾਂ ਵਾਲਾ ਸ਼ਹਿਰ ਆ ਜੀ ਇੱਥੇ ਚਰਿਆ ਵੀ ਕੀ ਜਾਂਦਾ ਤੇਦਰ ਵੀ ਕੀ ਜਾਂਦਾ ਜੀ ਲੋਕਾ ਕੋਈ ਪੰਜਾਬ ਦੇ ਵਿੱਚ ਕੋਈ ਸਰਕਾਰ ਕੋਈ ਕਾਰਵਾਈ ਨਹੀਂ ਕਰੀ ਜੀ ਕੋਈ ਰੋਕਣ ਨਹੀਂ ਕਰੀ ਜਦੋਂ ਵੋਟਾਂ ਲੈਣੀਆਂ ਸਰਕਾਰ ਕਹਿ ਦਿੰਦੀ ਅਸੀਂ ਨਸ਼ਾ ਬੰਦ ਕਰਾਂਗੇ ਨੌਜਵਾਨ ਪੀੜੀ ਨੂੰ ਬਚਾਵਾਂਗੇ ਪਰ ਕੋਈ ਇੱਥੇ ਕਾਰਵਾਈ ਨਹੀਂ ਹੁੰਦੀ ਪਈ ਜੀ ਜੇ ਅੱਜ ਨਸ਼ਾ ਬੰਦ ਹੁੰਦਾ ਤਾਂ ਸਾਡੇ ਦਿਓਰ ਸਾਡੇ ਪਰਿਵਾਰ ਦੇ ਵਿੱਚ ਹੁੰਦਾ ਦੇ ਕੋਈ ਸਾਰਾ ਸੀ ਉਹਦੀ ਛੋਟੀ ਜੀ ਬੇਟੀ ਆ ਦੋ ਪਿੰਚਾਰ ਜੀ ਘਰ ਦੇ ਵਿੱਚ ਖਾਣ ਵਾਲੇ ਉਹ ਇਕੱਲਾ ਕਮਾਉਣ ਵਾਲਾ ਸੀ ਜੀ ਅੱਜ ਜਿਹੜਾ ਘਰ ਦੇ ਵਿੱਚ ਘਰ ਬੇਰੁਜ਼ਗਾਰ ਹੋ ਗਿਆ ਉਹਦੇ ਤੋਂ ਬਿਨਾ ਇਹਨਾਂ ਦਾ ਸਹਾਰਾ ਕੌਣ ਬਣੂਗਾ ਅਸੀਂ ਸਰਕਾਰ ਦੇ ਅਗੇ ਇਹ ਹੀ ਮੰਗ ਕਰਾਂਗੇ ਕਿ ਇਹਨਾਂ ਦੀ ਵਾਧ ਚੜ ਕੇ ਇਹਨਾਂ ਦੀ ਹੈਲਪ ਕੀਤੀ ਜਾਵੇ ਇਹਨਾਂ ਦੀ ਵਾਧ ਚੜ ਕੇ ਮਦਦ ਕੀਤੀ ਜਾਵੇ ਪੰਜਾਬ ਨੂੰ ਪਹਚਾਇਆ ਜਾਵੇ ਨਸ਼ਾ ਬੰਦ ਹੋਣਾ ਚਾਹੀਦਾ ਜੀ ਨੌਜਵਾਨ ਬਹੁਤ ਜਾ ਰਹਾ ਜੀ ਖਰਾਬ ਹੋ ਜਾ ਰਹਾ ਨੌਜਵਾਨ ਦੀ ਪੀੜੀ ਖਰਾਬ ਹੋਈ ਜਾ ਰਹੀ ਸਾਰੀ ਘਰ ਲੋਕਾਂ ਦੇ ਜੜੀ ਜਾਂਦੇ ਜਿਆ ਇਹ ਨਸ਼ਾ ਬੰਦ ਹੁੰਦਾ ਤੇ ਸਾਡਾ ਕਾਰਕਾ ਤੋਂ ਬਰਬਾਦ ਹੁੰਦਾ ਜੀ ਕੀ ਨਾਮ ਕੀ ਤੁਹਾਡਾ ਹੈ ਪਰਮਜੀਤ ਕੌਰ ਜੀ ਪਿੰਡ ਕਿਹੜਾ ਹੈ ਪਿੰਡ ਫੱਤੇਵਾਲਾ ਤੁਸੀਂ ਕੀ ਲੱਗਦੇ ਹੋ ਮੈਂ ਇਹਨਾਂ ਦੀ ਪਰਜਾਈ ਸੀ ਵੱਡੇ ਰਾਣਾ ਸਿੰਘ ਮੇਰਾ ਦਿਓ ਰਿਹਾ ਜੀ